ਆਪਣੀ ਨਾ।
ਅੱਜ ਜਲੰਧਰ ਬਲੱਡ ਸੇਵਾ ਅਤੇ ਗੁਰਾਇਆ ਬਲੱਡ ਸੇਵਾ ਸੁਸਾਇਟੀ ਵੱਲੋਂ ਤੀਸਰਾ ਖੂਨਦਾਨ ਕੈਂਪ ਪਿੰਡ ਸਨੌਰਾ ਵਿਖੇ ਲਗਾਇਆ ਗਿਆ ਹੈ, ਜਿਸ ਵਿੱਚ ਨੌਜਵਾਨਾਂ ਬਹੁਤ ਹੀ ਹੁੰਮ ਹੁਮਾ ਕੇ ਖੂਨਦਾਨ ਮਹਾਦਾਨ ਦੇ ਵਾਕ ਨੂੰ ਅਪਣਾਉਂਦੇ ਹੋਏ ਖੂਨਦਾਨ ਕਰ ਰਹੇ ਹਨ। ਸੋ ਬਹੁਤ ਸਾਰੇ ਵੀਰਾਂ ਦੀ ਕਈ ਵਾਰ ਇਤਰਾਜ਼ ਵੀ ਰਿਹਾ ਕਿ ਜਦੋਂ ਸਾਨੂੰ ਲੋੜ ਪੈਂਦੀ ਹੈ, ਬਲੱਡ ਨਹੀਂ ਮਿਲਦਾ। ਮੈਂ ਇਸੇ ਕਲੈਰੀਫਿਕੇਸ਼ਨ ਲਈ ਇਸ ਸੁਸਾਇਟੀ ਦੇ ਅਹੁਦੇਦਾਰ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨੀ ਚਾਹੁੰਦਾ ਕਿ ਉਹ ਇਸ ਪ੍ਰਤੀ ਆਪਣਾ ਪ੍ਰਤੀਕਰਮ ਦੇਣ ਤਾਂ ਕਿ ਅੱਗੇ ਤੋਂ ਨੌਜਵਾਨ ਬਿਲਕੁਲ ਨਿਸ਼ਚਿੰਤ ਹੋ ਕੇ ਬਲੱਡ ਦੇ ਸਕਣ। ਇਹ ਸਾਡੇ ਵੀਰ ਸੁਸਾਇਟੀ ਤੋਂ ਜਿਹੜੇ ਆਏ ਨੇ, ਉਹ ਆਪਣੇ ਬਾਰੇ, ਆਪਣੀ ਸੁਸਾਇਟੀ ਬਾਰੇ ਤੁਹਾਡੀ ਚਿੰਤਾਵਾਂ ਨੂੰ ਦੂਰ ਕਰਨ ਲਈ ਗੱਲਬਾਤ ਕਰਨਗੇ। ਧੰਨਵਾਦ ਜੀ। ਆ ਕਰਿਓ ਗੱਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਪਿੰਡ ਢੱਡਾ ਸਨੌਰਾ ਵਿਖੇ ਖੂਨਦਾਨ ਕੈਂਪ ਲੱਗਾ ਹੈ, ਜੋ ਕਿ ਜਲੰਧਰ ਬਲੱਡ ਸੇਵਾ ਤੇ ਗੁਰਾਇਆ ਬਲੱਡ ਸੇਵਾ।